ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਹੋਲੀਆਂ ਤੇ
ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ। ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ। ਲੋਕਾਂ ਦੀਆਂ ਬੋਲੀਆਂ ਤੇ
ਖਾਲਸੇ ਦਾ ਬੋਲਾ ਏ। ਲੋਕਾਂ ਦੀਆਂ ਬੋਲੀਆਂ ਤੇ
ਖਾਲਸੇ ਦਾ ਬੋਲਾ ਏ।
ਲੋਕਾਂ ਦੀਆਂ ਬੋਲੀਆਂ ਤੇ
ਖਾਲਸੇ ਦਾ
ਬੋਲਾ ਏ। ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ। ਲੋਕਾਂ ਦੀਆਂ ਬੋਲੀਆਂ ਤੇ
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਹੋਲੀਆਂ ਤੇ
ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ
ਬੋਲੋ ਸੰਗਤਾਂ, ਖਾਲਸੇ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ ਤੇ
ਮੇਰਾ ਵਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ। ਵਾਜਾਂ ਵਾਲਾ ਖੇਡਦਾ ਵਿੱਚ ਅਨੰਦਪੁਰ ਦੇ ਹੋਲਾ।
ਵਾਜਾਂ ਵਾਲਾ ਖੇਡਦਾ।
ਔਰ ਸਾਡੇ ਵਿੱਚ ਸਾਡੇ ਮਹਾਪੁਰਸ਼ ਸੰਤ ਹਰਕ੍ਰਿਸ਼ਨ ਸਿੰਘ ਜੀ ਸੋਢੀ, ਜਿਨ੍ਹਾਂ ਦਾ ਸਮਾਜ ਦੇ ਵਿੱਚ ਬਹੁਤ ਵੱਡਾ ਆਧਾਰ ਹੈ, ਜਿਨ੍ਹਾਂ ਨੇ ਆਪਣੀਆਂ ਯਾਤਰਾਵਾਂ ਸਦਕਾ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਨਿਹਾਲ ਕੀਤਾ ਹੈ, ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਪੁਰਸ਼ ਸੰਤ ਜਸਵੰਤ ਸਿੰਘ ਜੀ ਖੇੜਾ ਵਾਲੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਮੁੱਚੀ ਸਾਧ ਸੰਗਤ ਜੀ, ਅੱਜ ਦੇ ਇਸ ਸ਼ੁਭ ਦਿਹਾੜੇ ਤੇ ਹੋਲੇ ਮਹੱਲੇ ਤੇ ਦਾਸ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੈ, ਬਹੁਤ ਬਹੁਤ ਵਧਾਈ ਦਿੰਦਾ ਹੈ। ਬੜਾ ਪਵਿੱਤਰ ਪਾਵਨ ਸਥਾਨ ਹੈ, ਬਹੁਤ ਵੱਡਾ ਤਪ ਸਥਾਨ ਹੈ। ਇੱਕ ਸੌ ਅੱਠ ਸੰਤ ਬਾਬਾ ਦੂਲਾ ਸਿੰਘ ਜੀ, ਉਹਨਾਂ ਦੇ ਪਵਿੱਤਰ ਪਾਵਨ ਸਥਾਨ ਵਿਖੇ ਹੋਲਾ ਮਹੱਲਾ ਸਜਾਇਆ ਗਿਆ ਔਰ ਸਾਡੇ ਇਸ ਖਾਲਸਾਹੀ ਹੋਲੇ ਮਹੱਲੇ ਦੇ ਤਿਉਹਾਰ ਤਿਉਹਾਰ ਤੇ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਸੇ ਤਰ੍ਹਾਂ ਦੇ ਪਵਿੱਤਰ ਪਾਵਨ ਤਿਉਹਾਰ ਤੁਹਾਡੀ ਜ਼ਿੰਦਗੀ ਵਿੱਚ ਆਉਂਦੇ ਰਹਿਣ ਔਰ ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਔਰ ਇਸੇ ਤਰ੍ਹਾਂ ਗੁਰੂਆਂ ਦੇ, ਮਹਾਪੁਰਸ਼ਾਂ ਦੇ ਚਰਨਾਂ ਦੇ ਨਾਲ ਸਾਧ ਸੰਗਤ ਜੀ ਆਪਾਂ ਜੁੜੇ ਰਹੀਏ ਔਰ ਇਸੇ ਤਰ੍ਹਾਂ ਹੀ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਰਹੀਏ। ਔਰ ਮੈਨੂੰ ਖੁਸ਼ੀ ਹੈ ਕਿ ਸਾਡੇ 'ਚ ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ ਔਰ ਖਾਸ ਤੌਰ ਤੇ ਸਾਡੇ ਵਿੱਚ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਸਾਡੇ ਠੱਕਰਵਾਲ ਤੋਂ ਸਾਡੇ ਸਰਪੰਚ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਠੱਕਰਵਾਲ ਉਚੇਚੇ ਤੌਰ ਤੇ ਮੌਜੂਦ ਨੇ ਔਰ।